ਸਤਿ ਸ਼੍ਰੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਅੱਜ ਵੀਡੀਓ ਦੇ ਵਿੱਚ ਜਾਗੋ ਵਾਲੇ ਸੂਟਾਂ ਨੂੰ ਐਡ ਕੀਤਾ ਗਿਆ। ਕਰੇਪ ਦੇ ਸੂਟ ਆਉਣਗੇ, ਘੱਟ ਪ੍ਰਾਈਸ ਦੇ ਵਿੱਚ ਮਿਲਣਗੇ ਤੁਹਾਨੂੰ ਆਵੇਗਾ। ਇਹ ਸ਼ਿਮਰ ਬੇਸ ਆਉਣਗੇ ਜੀ, ਘੇਰੇ ਤੇ ਵਰਕ ਹੋਵੇਗਾ, ਸਲੀਵ ਤੇ ਵਰਕ ਹੋਵੇਗਾ, ਪਲੇਨ ਬਾਟਮ ਆ, ਹੈਂਡ ਵਰਕ ਕੀਤਾ ਹੋਇਆਗਾ, ਦੁਪੱਟੇ ਤੇ ਵਰਕ ਆ, ਚਨੌਨ ਦੁਪੱਟਾ ਹੋਵੇਗਾ। ਇਹ ਵੈਲਵਟ ਦਾ ਆਵੇਗਾ, ਮੈਚਿੰਗ ਸੂਟ ਆ ਜੀ, ਹੈਂਡ ਵਰਕ ਕੀਤਾ ਹੋਇਆ, ਅਰਗੰਜਾ ਦੁਪੱਟਾ ਗਾ। ਇਹ ਚਨੌਨ ਦੀ ਸ਼ਰਟ ਆਵੇਗੀ ਤੇ ਪਲੇਨ ਬਾਟਮ ਆ, ਮੈਚਿੰਗ ਸੂਟ ਆਉਣਗੇ ਜੀ, 2.5 2.5 ਮੀਟਰ ਕੱਟ ਆਵੇਗੀ ਤੇ ਇਹਨਾਂ ਦੇ ਵਿੱਚ ਤੁਹਾਨੂੰ 4-5 ਡਿਜ਼ਾਈਨ ਮਿਲ ਜਾਣਗੇ। ਇਹ ਸ਼ਿਮਰ ਬੇਸ ਆਉਣਗੇ ਜੀ, ਫੁਲਕਾਰੀ ਦਾ ਵਰਕ ਕੀਤਾ ਹੋਇਆ, ਆਲ ਓਵਰ ਸੂਟ ਆ ਜੀ, ਰੈਡੀ ਕਰਵਾਏ ਹੋਏ ਆ ਤੇ ਇਹਦੇ ਨਾਲ ਪਲੇਨ ਅਰਗੰਜਾ ਦੁਪੱਟਾ ਡਾਈ ਕਰਵਾ ਕੇ ਲਾਇਆ ਹੋਇਆਗਾ। ਤੇ ਇਹ ਬਾਗ ਦੇ ਵਰਕ ਵਾਲੇ ਸੂਟ ਆਉਣਗੇ ਜੀ, ਦੋ ਕਲਰ ਆ, ਹੈਵੀ ਵਰਕ ਆਵੇਗਾ ਤੇ ਚਨੌਨ ਦੁਪੱਟਾ ਗਾ, ਦੁਪੱਟੇ ਤੇ ਵਰਕ ਆਵੇਗਾ। ਇਹਦਾ ਰੇਟ ਤੁਸੀਂ WhatsApp number ਤੇ ਪੁੱਛ ਸਕਦੇ ਹੋ। ਇਹ ਕਰੇਪ ਦਾ ਸੂਟ ਆਵੇਗਾ ਜੀ, ਦਿੱਤਾ ਹੋਇਆਗਾ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ ਜੀ ਜਾਗੋ ਤੇ ਪਹਿਨਣ ਵਾਸਤੇ। ਤੇ ਇਹਤੇ ਸਲੀਵ ਤੇ ਵਰਕ ਆਵੇਗਾ ਤੇ ਇਹਦੇ ਨਾਲ ਦੁਪੱਟੇ ਤੇ ਵਰਕ ਹੋਵੇਗਾ। 4-5 ਕਲਰ ਤੁਹਾਨੂੰ ਮਿਲ ਜਾਣਗੇ। ਇਹ ਔਰਗੰਜਾ ਦੀ ਸ਼ਰਟ ਆਵੇਗੀ, ਗੋਟਾ ਪੱਤੀ ਲੱਗੀ ਹੋਈ ਆ ਤੇ ਸ਼ਿਫੋਨ ਦੁਪੱਟਾ ਆਵੇਗਾ। ਇਹਦੇ ਵਿੱਚ ਚਾਰ ਕਲਰ ਨੇ। ਇਹ ਕਰੇਪ ਦੇ ਆਉਣਗੇ ਜੀ ਤੇ ਹੈਵੀ ਵਰਕ ਆ, ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਚਨੌਨ ਦੁਪੱਟਾ ਗਾ, ਦੁਪੱਟੇ ਤੇ ਵਰਕ ਆਵੇਗਾ, ਲੈਸ ਵਗੈਰਾ ਲੱਗੀ ਹੋਈ ਹੈ। ਇਹਦੇ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ।